ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਸਮਰਾਏ ਜੰਡਿਆਲਾ ਦੇ ਹੈੱਡ ਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਵਿਖੇ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੀ ਅਗਵਾਈ international coach, weight lifting state awardee Harmesh Lal DP ਨੇ ਕੀਤੀ। ਇਸ ਮੌਕੇ ਤੇ ਸਾਂਝੇ ਤੌਰ ਤੇ weight lifting, Rural Hockey Development Society, cricket club ਸਮਰਾਏ ਜੰਡਿਆਲਾ, ਕੁਸ਼ਤੀ ਅਖਾੜਾ ਸਮਰਾਏ ਜੰਡਿਆਲਾ, ਕਬੱਡੀ ਅਕੈਡਮੀ ਸਮਰਾਏ ਜੰਡਿਆਲਾ, ਪਾਵਰ ਲਿਫਟਿੰਗ ਸੈਂਟਰ ਅਤੇ ਗੱਤਕਾ coaching centre, volleyball, badminton, kho kho, basketball, ਰੱਸਾਕੱਸੀ, chess ਅਤੇ ਐਥਲੈਟਿਕਸ ਸਮਰਾਏ ਜੰਡਿਆਲਾ ਵਾਲਿਆਂ ਨੇ ਸਾਂਝੇ ਤੌਰ ਤੇ ਨਵ ਨਿਯੁਕਤ ਚੇਅਰਮੈਨ ਸੈਣ ਸਮਾਜ ਵੈਲਫੇਅਰ ਬੋਰਡ ਪੰਜਾਬ ਸਰਕਾਰ ਮੱਖਣ ਪਲਣ ਦਾ ਸਨਮਾਨ ਕੀਤਾ। ਸਭ ਤੋਂ ਪਹਿਲਾਂ ਸਮਾਗਮ ਵਾਲੀ ਥਾਂ ਤੇ ਢੋਲ ਦੀ ਥਾਪ ਨਾਲ ਉਹਨਾਂ ਨੂੰ ਲਿਆਂਦਾ ਗਿਆ। ਉਪਰੰਤ ਸਾਂਝੇ ਤੌਰ ਤੇ ਸਾਰਿਆਂ ਨੇ ਉਹਨਾਂ ਦਾ ਸਵਾਗਤ ਕੀਤਾ। ਵੱਖ-ਵੱਖ ਬੁਲਾਰਿਆਂ ਨੇ ਮੱਖਣ ਪਲਨ ਵੱਲੋਂ ਸਮਾਜ ਪ੍ਰਤੀ ਦਿੱਤੀਆਂ ਸੇਵਾਵਾਂ ਪ੍ਰਤੀ ਜਾਣੂ ਕਰਵਾਇਆ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਕਿਵੇਂ ਜੋੜਿਆ ਸੰਬੰਧੀ ਵਿਸਥਾਰ ਪੂਰਵਕ ਦੱਸਿਆ। ਇਸ ਮੌਕੇ ਤੇ ਵੱਖ-ਵੱਖ ਕਲੱਬਾਂ ਵੱਲੋਂ ਸਾਂਝੇ ਤੌਰ ਤੇ ਮੁੱਖ ਮਹਿਮਾਨ ਮੱਖਣ ਪੱਲਣ ਨੂੰ ਸਰੋਪਾ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਮੱਖਣ ਪੱਲਣ ਨੇ ਵੱਖ-ਵੱਖ ਸੰਸਥਾਵਾਂ, ਕਲੱਬ ਮੈਂਬਰਾਂ, ਆਏ ਹੋਏ ਪੰਚਾਇਤ ਦੇ ਸਰਪੰਚਾਂ, ਪੰਚਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦਾ ਸਨਮਾਨ ਕੀਤਾ। ਵਾਈਟ ਮੱਖਣ ਪੱਲਣ। ਇਸ ਮੌਕੇ ਤੇ international weight lifting coach, state awardee Harmesh Lal DP ਨੇ ਦੱਸਿਆ ਕਿ ਇਹ ਪ੍ਰੋਗਰਾਮ ਵੱਖ-ਵੱਖ ਪਿੰਡਾਂ ਦੇ ਪੰਚ, ਸਰਪੰਚ, ਪਤਵੰਤੇ ਸੱਜਣਾ, ਵੱਖ-ਵੱਖ ਕਲੱਬਾਂ ਨੇ ਸਾਂਝੇ ਤੌਰ ਤੇ ਉਲੀਕਿਆ ਹੈ। ਅਸੀਂ ਮੱਖਣ ਪਲਣ ਨੂੰ ਸੈਣ ਸਮਾਜ ਵੈਲਫੇਅਰ ਬੋਰਡ ਦਾ ਚੇਅਰਮੈਨ ਬਣਨ ਤੇ ਵਧਾਈਆਂ ਦਿੰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਇਸ ਕਾਬਲ ਸਮਝਿਆ ਹੈ ਅਤੇ ਮੱਖਣ ਪੱਲਣ ਨੂੰ ਚੇਅਰਮੈਨ ਨਿਯੁਕਤ ਕੀਤਾ। White international weight lifting coach Harmesh Lal. ਇਸ ਸਮਾਗਮ ਦੌਰਾਨ ਕਮਲਜੀਤ ਸਿੰਘ ਗਿੱਲ, ਬਲਾਕ ਪ੍ਰਧਾਨ ਜੰਡਿਆਲਾ ਆਮ ਆਦਮੀ ਪਾਰਟੀ, ਸੁਖਵੀਰ ਸਿੰਘ ਥਾਪਰ ਫੁੱਟਬਾਲ ਕੋਚ, ਲਖਵੀਰ ਲੱਕੀ ਹਾਕੀ ਕੋਚ, ਬਲਰਾਜ ਸਿੰਘ ਮੱਟੂ ਕ੍ਰਿਕਟ ਕੋਚ, ਸੁਖਵੀਰ ਸਿੰਘ ਪੰਚ, ਬਲਕਾਰ ਸਿੰਘ ਪੰਚ, ਮੱਖਣ ਸਿੰਘ ਜੋਹਲ ਪੰਚ, ਲੰਬਰਦਾਰ ਬਲਵੀਰ ਸਿੰਘ, ਸੁਰਿੰਦਰ ਸਿੰਘ, ਜੋਰਾਵਰ ਸਿੰਘ ਅਤੇ ਮਾਤਾ ਰਾਣੀ ਮੰਦਰ ਸਮਰਾਏ ਤੋਂ ਸ਼ਾਸਤਰੀ ਜੀ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ, ਪਤਵੰਤੇ ਸੱਜਣ ਅਤੇ ਵੱਖ-ਵੱਖ ਗ੍ਰਾਮ ਪੰਚਾਇਤਾਂ ਹਾਜ਼ਰ ਸਨ। ਪਿੰਡ ਸਮਰਾਏ ਜੰਡਿਆਲਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਆਬਾ ਪੰਜਾਬ ਦੀ ਉਹ ਧਰਤੀ ਹੈ ਜਿੱਥੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਚਰਨ ਛੋਹ ਪ੍ਰਾਪਤ, ਬਹਾਦਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਮੇਰੀ ਮੁਰਾਦ ਹਲਕਾ ਜਲੰਧਰ ਕੈਂਟ ਦਾ ਸਮਰਾਏ ਤੇ ਜੰਡਿਆਲਾ ਦੋ ਐਸੇ ਸਰਮੌਰ ਪਿੰਡ ਨੇ ਜਿਨ੍ਹਾਂ ਨੇ ਵੱਖ-ਵੱਖ ਖੇਤਰ ਵਿੱਚ ਬੜੀਆਂ ਮੱਲਾਂ ਮਾਰੀਆਂ, ਸਿਆਸਤ ਦੇ ਖੇਤਰ ਵਿੱਚ ਵੀ ਤੇ ਖੇਡਾਂ ਦੇ ਖੇਤਰ ਵਿੱਚ ਤੇ ਔਰ ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਤੇ ਅੱਜ ਸਾਡੇ ਦਰਮਿਆਨ ਜਿੱਥੇ ਇਸ ਇਲਾਕੇ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਰਹੇ ਨੇ, ਸਾਡੇ ਮਾਲ ਮੰਤਰੀ ਸਰਦਾਰ ਅਮਰਜੀਤ ਸਿੰਘ ਸਮਰਾਜ ਰਹੇ ਨੇ, ਸਰਦਾਰਾ ਸਿੰਘ ਜੌਹਲ ਜੀ ਰਹੇ ਨੇ, ਵਾਈਸ ਚਾਂਸਲਰ ਤੇ ਰਾਜ ਸਭਾ ਮੈਂਬਰ ਵੀ ਰਹੇ ਨੇ। ਇਸ ਤੋਂ ਇਲਾਵਾ ਹੋਰ ਬੜੀਆਂ ਉੱਚ ਸ਼ਖਸੀਅਤਾਂ ਤੇ ਖੇਡਾਂ ਦੇ ਖੇਤਰ ਵਿੱਚ ਵੱਖ-ਵੱਖ ਖੇਡਾਂ ਵਿੱਚ ਬਹੁਤ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪੈਦਾ ਹੋਏ ਆ ਤੇ ਇਹਨਾਂ ਗਰਾਊਂਡਾਂ ਦੇ ਵਿੱਚੋਂ ਵਿਚਰਦਿਆਂ ਸਾਡੇ ਇੱਕ ਹੋਰ ਸ਼ਖਸੀਅਤ ਉੱਭਰ ਕੇ ਸਾਹਮਣੇ ਆਈ ਆ। ਮੇਰੀ ਮੁਰਾਦ ਸ਼੍ਰੀ ਮੱਖਣ ਲਾਲ ਪੱਲਣ ਜੀ, ਜਿਹੜੇ ਬਹੁਤ ਸਮਾਜ ਦੇ ਉੱਘੇ ਸਿਰਕੱਢ ਸਮਾਜ ਸੇਵਕ ਨੇ, ਸਾਬਕਾ ਸਰਪੰਚ ਰਹੇ ਨੇ ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਸੈਨ ਸਮਾਜ ਦੇ ਚੇਅਰਮੈਨ ਸਥਾਪਿਤ ਕੀਤਾ ਹੈ ਵੈਲਫੇਅਰ ਬੋਰਡ ਦੇ। ਤੋਂ ਪੰਜਾਬ ਸਰਕਾਰ ਨੇ ਇਹ ਬਹੁਤ ਵੱਡੀ ਪਦਵੀ ਦੇ ਕੇ ਸਾਡੇ ਇਲਾਕੇ ਦਾ ਮਾਣ ਵਧਾਇਆ ਹੈ। ਪੱਲਣ ਸਾਹਿਬ ਵੀ ਬਹੁਤ ਉੱਚ ਕੋਟੀ ਦੇ ਖਿਡਾਰੀ ਰਹੇ ਨੇ ਤੇ ਇਹਨਾਂ ਦਾ ਇਹਨਾਂ ਗਰਾਊਂਡਾਂ ਦੇ ਵਿੱਚ ਜਿੱਥੋਂ ਜਿਸ ਸਕੂਲ ਵਿੱਚ ਪੜ੍ਹੇ ਨੇ ਤੇ ਜਿਸ ਖੇਡ ਗਰਾਊਂਡਾਂ ਵਿੱਚ ਖੇਡੇ ਨੇ, ਉਹਨਾਂ ਹੀ ਖੇਡ ਮੈਦਾਨਾਂ ਵਿੱਚ ਅੱਜ ਇਹਨਾਂ ਦਾ ਸਾਨੂੰ ਸਵਾਗਤ ਕਰਨ ਦਾ ਮੌਕਾ ਮਿਲਿਆ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਹੀ ਖੇਡਾਂ ਦੇ ਖਿਡਾਰੀਆਂ ਵੱਲੋਂ, ਉਹਨਾਂ ਦੇ ਕੋਚ ਸਾਹਿਬਾਨ ਵੱਲੋਂ ਇੱਕ ਸਾਂਝਾ ਉਪਰਾਲਾ ਕਰਕੇ ਉਹਨਾਂ ਦੇ ਸਵਾਗਤ ਲਈ, ਉਹਨਾਂ ਨੂੰ ਵਧਾਈ ਦੇਣ ਲਈ ਇਹ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਗ੍ਰਾਮ ਪੰਚਾਇਤਾਂ ਦੇ ਨੁਮਾਇੰਦੇ ਔਰ ਕੋਚ ਸਾਹਿਬਾਨ, hockey, kabaddi, weight lifting, football, kho kho, wrestling, volleyball, ਵੱਖ-ਵੱਖ ਖੇਡਾਂ ਦੇ ਗੱਤਕੇ ਦੇ ਖਿਡਾਰੀਆਂ ਨੇ ਭਾਗ ਲਿਆ ਔਰ ਇਹ ਸਮਾਗਮ ਜਿਹੜਾ ਸੀਗਾ ਬਹੁਤ ਹੀ ਮਨ ਨੂੰ ਟੁੰਬਣ ਵਾਲਾ ਸੀਗਾ ਔਰ ਜਿਹੜੇ ਬੱਚਿਆਂ ਨੇ ਇਹਦੇ ਵਿੱਚ ਭਾਗ ਲਿਆ, ਉਹ ਜ਼ਰੂਰ ਪ੍ਰੇਰਿਤ ਹੋਣਗੇ। ਉਹ ਆਪਣੀ ਜ਼ਿੰਦਗੀ ਵਿੱਚ ਖੇਡਾਂ ਦੇ ਨਾਲ ਨਾਲ ਆਪਣੇ ਜੀਵਨ ਨੂੰ ਰੁਸ਼ਨਾਉਣਗੇ, ਵੱਖ-ਵੱਖ ਖੇਡਾਂ ਵਿੱਚ ਹੋਰ ਵੱਡੀਆਂ ਪ੍ਰਾਪਤੀਆਂ ਕਰਨਗੇ। ਇਹਨਾਂ ਵਿੱਚ ਹੀ ਚੰਗੇ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਓਲੰਪੀਅਨ ਬਣਨਗੇ, ਚੰਗੇ ਸਿਆਸਤਦਾਨ ਬਣਨਗੇ, ਚੰਗੇ ਉੱਘੇ ਸਮਾਜ ਸੇਵਕ ਬਣਨਗੇ। ਤੋ ਮੈਂ ਹਰਮੇਸ਼, international coach, state awardee, weight lifting coach, Samrai Jandiala coaching centre ਤੋਂ ਸਾਰੇ ਖੇਡ ਪ੍ਰੇਮੀਆਂ ਨੂੰ, ਉਹਨਾਂ ਦੇ ਨਾਲ ਆਏ ਸਾਰੇ ਪਤਵੰਤਿਆਂ ਨੂੰ ਤੇ ਨਾਲ ਪੱਲਣ ਸਾਹਿਬ ਦੇ ਸਾਰੀ ਜਿਹੜੀ ਹੈ ਸੰਸਥਾ ਜਿਹੜੀ ਹੈ, ਉਹਨਾਂ ਨੂੰ ਵਧਾਈ ਦਿੰਦਾ ਹੈ। ਸੈਣ ਸਮਾਜ ਪੰਜਾਬ ਦੀ ਸੇਵਾ ਕਰੇ ਔਰ ਚੜ੍ਹਦੀ ਕਲਾ ਵਿੱਚ ਰਹੇ ਔਰ ਦੇਸ਼ ਕੌਮ ਦੇ ਵਿੱਚ ਵੱਡਾ ਰੁਤਬਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਤੁਹਾਡਾ ਇੱਥੇ ਸਵਾਗਤ ਕੀਤਾ ਗਿਆ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਵਿੱਚ ਡੀਪੀ ਸਾਹਿਬ ਵੱਲੋਂ। ਵੱਖ-ਵੱਖ ਜਿਹੜਾ ਖੇਡਾਂ ਨਾਲ ਜੁੜੇ ਸੀਗੇ ਬੱਚੇ, ਕਿਹੋ ਜਿਹਾ ਲੱਗ ਰਿਹਾ ਜੀ?
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਮੇਸ਼ ਸਿੰਘ ਜੀ ਡੀਪੀ, ਡਾਕਟਰ ਜਸਪਾਲ ਸਿੰਘ ਜੀ ਔਰ ਜਿੰਨੇ ਵੀ ਖੇਡ ਪ੍ਰੇਮੀ ਆ ਔਰ ਗ੍ਰਾਮ ਪੰਚਾਇਤ ਜੰਡਿਆਲੇ ਦੇ ਜਿੰਨੇ ਵੀ ਮੇਰੇ ਸੱਜਣ ਮਿੱਤਰ, ਮੇਰੇ ਦੋਸਤ ਆ ਔਰ ਇਲਾਕੇ ਦੇ ਬਹੁਤ ਹੀ ਮੁਅੱਜ਼ਜ਼ ਅੱਜ ਇਸ ਸਟੇਡੀਅਮ ਦੇ ਵਿੱਚ ਪਹੁੰਚੇ ਆ ਔਰ ਉਹਨਾਂ ਨੇ ਸਾਨੂੰ ਸੈਨ ਭਗਤ ਜਿਹੜੀ ਵੈਲਫੇਅਰ ਜਿਹੜੀ ਆ ਕਮੇਟੀ ਦਾ ਚੇਅਰਮੈਨ ਪੰਜਾਬ ਸਰਕਾਰ ਨੇ ਬਣਾਇਆ ਆ, ਉਹਦੇ ਲਈ ਅੱਜ ਮਾਨ ਸਨਮਾਨ ਇੱਥੇ ਦਿੱਤਾ ਆ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ ਕਿ ਉਹਨਾਂ ਨੇ ਇੰਨਾ ਮਾਨ ਸਨਮਾਨ ਦਿੱਤਾ ਆ ਕਿ ਕੋਈ ਖੁਸ਼ੀ ਦੀ ਹੱਦ ਨਹੀਂ ਹੋ, ਕਿਉਂਕਿ ਇਹਨਾਂ ਗਰਾਊਂਡਾਂ ਦੇ ਵਿੱਚ ਅਸੀਂ ਖੇਡੇ ਆ, ਇਹਨਾਂ ਗਰਾਊਂਡਾਂ ਦੇ ਵਿੱਚ, ਇਹਨਾਂ ਸਕੂਲਾਂ 'ਚ ਅਸੀਂ ਪੜ੍ਹੇ ਆ। ਇਸ ਕਰਕੇ ਇਹਨਾਂ ਸਕੂਲਾਂ ਦੇ ਨਾਲ, ਇਹਨਾਂ ਗਰਾਊਂਡਾਂ ਦੇ ਨਾਲ ਸਾਡਾ ਲਗਾਅ ਆ ਤੇ ਹਮੇਸ਼ਾ ਜਿਹੜਾ ਆ ਅਸੀਂ ਇਸ ਸਕੂਲ ਲਈ, ਇਸ ਸਟੇਡੀਅਮ ਲਈ ਔਰ ਇਸ ਪਿੰਡ ਲਈ ਕੁਛ ਨਾ ਕੁਛ ਕਰਨ ਦੇ ਲਈ ਤਤਪਰ ਰਹੀਦਾ ਆ ਤੇ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਸੇਵਾ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।